ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨਾਲੋਂ ਜ਼ਰੂਰੀ ਗੱਲ, ਤੁਹਾਨੂੰ Diwali ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਬਖਸ਼ੇ, ਰਾਤ ਦੁੱਗਣੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਰੱਬ ਤੁਹਾਨੂੰ। ਫਾਰਮ ਦੀਆਂ ਵੀਡੀਓ ਆਪਾਂ ਲਗਭਗ ਰੋਜ਼ ਪਾਉਣੇ ਹੁੰਦੇ ਆਂਗੇ, ਅੱਜ ਨਹੀਂ ਪਾਈ ਹੈਗੀ। ਅੱਜ ਸਵੇਰੇ ਕੰਮਕਾਰਾਂ 'ਚ ਹੋਰਾਂ 'ਚ ਉਲਝ ਗਏ, ਅੱਜ ਆਪਾਂ ਖੇਤ ਦੀ ਵੀਡੀਓ ਪਾਉਣੇ ਆਂਗੇ। ਤੁਸੀਂ ਸਪੋਰਟ ਕਰਦੇ ਹੋਗੇ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਵਿਚਾਰ ਦਿੰਦੇ ਹੋ, ਉਹਨਾਂ ਕਰਕੇ ਆਪਾਂ ਡੇਲੀ ਵੀਡੀਓ ਪਾਈ ਜਾਂਦੇ ਆ, ਕਿਉਂਕਿ ਜੀ ਵੀ ਫੇਰ ਹੀ ਕਰਦਾ ਵੀਡੀਓ ਪਾਉਣ ਨੂੰ। ਮੈਂ ਹੁਣ ਬੈਕ ਕੈਮਰਾ ਕਰਕੇ ਜਿਹੜੇ ਕੰਮ ਦੀ ਆਪਾਂ ਵੀਡੀਓ ਪਾਉਣੀ ਆ, ਜੋ ਚੀਜ਼ ਦਿਖਾਉਣਾ ਤੁਹਾਨੂੰ, ਇਹ ਬਿਲਕੁਲ ਸੱਚੀ ਆ। ਤੁਸੀਂ ਨੇ ਕਈ ਭਰਾਵਾਂ ਨੇ ਝੂਠ ਬੋਲਣਾ, ਪਰ ਇਹ ਬਿਲਕੁਲ ਸੱਚੀ ਹੈਗੀ। ਮੈਂ ਮਾੜਾ ਜਿਹਾ ਬੈਕ ਕੈਮਰਾ ਕਰਕੇ ਦਿਖਾਉਣਾ, ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਆਹ ਕਿਆਰੀਆਂ 'ਚ ਤਾਂ ਆਪਾਂ ਨੇ ਥੋੜੀ ਮੋਟੀ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਨੇ ਸਿਆਲਾਂ ਵਾਲੀਆਂ, ਮੇਥੇ, ਪਾਲਕ, ਧਨੀਆ, ਵੱਟਾਂ ਤੇ ਆ ਗਈਆਂ ਗਾਜਰਾਂ, ਮੂਲੀਆਂ। ਆਹ ਕਿਆਰੀ ਦੇ ਵਿੱਚ ਆਹ ਵੱਟ ਤੋਂ ਇਧਰਲੀ ਸਾਈਡ ਆਪਾਂ ਨੇ ਬੀਜਿਆ ਕਾ ਛੋਲੀਆ, ਹੋ ਧੁਰ ਤੱਕ। ਇਹਦੇ ਵਿੱਚ ਬੀਜੀ ਹੈਗੀ ਜਵੀ। ਤੁਸੀਂ ਕਹੋਗੇ ਇਹ ਨਾਰਮਲ ਗੱਲ ਆ, ਇਹਦੇ ਵਿੱਚ ਫਿਰ ਝੂਠ ਬੋਲਣ ਵਾਲੀ, ਸੱਚ ਪਰਖਣ ਵਾਲੀ ਕਿਹੜੀ ਗੱਲ ਹੈਗੀ? ਇਹ ਤੁਹਾਨੂੰ ਕਾਹਦੇ ਨਾਲ ਬੀਜੀ ਹੋਈ ਲੱਗਦੀ ਹੈ ਸਾਰੀ ਚੀਜ਼? ਇਹ ਇਹ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹ ਹਲੀਰੀ ਨਾਲ ਬੀਜੀ ਹੋਈ ਹੈਗੀ। ਸਾਰੇ ਤੁਸੀਂ ਉਹ ਦੇਖ ਲਓ, ਫਾਂਟਾਂ ਦੇਖ ਲਓ, ਇਹ ਸਾਰੀ ਹਲੀਰੀ ਨਾਲ ਬੀਜੀ ਹੋਈ ਹੈਗੀ। ਇਹ ਤੁਹਾਨੂੰ ਕਈ ਥਾਵਾਂ ਤੇ ਪਤਾ ਵੀ ਲੱਗੂਗਾ। ਦੇਖੋ ਇੱਥੇ ਜਿਵੇਂ ਆਹ ਜੋੜ ਮਾਰੇ ਹੋਏ ਨੇ, ਦੇਖੋ ਇਹ ਸਾਰੀ ਹਲੀਰੀ ਨਾਲ ਬੀਜੀ ਹੋਈ ਫਸਲ ਹੈਗੀ। ਆਹ ਜਵੀ ਬੀਜੀ ਹੈਗੀ ਅਸੀਂ ਨੇ ਕਿਆਰਾ, ਇਹ ਵੀ ਹਲੀਰੀ ਨਾਲ ਬੀਜੀ ਹੈਗੀ ਦੋ ਜਾਣਿਆਂ ਨੇ। ਆਹ ਛੋਲੀਆ ਬੀਜਿਆ ਉਹ ਵੀ, ਆਹ ਬਾੜੀ ਬੀਜੀ ਆ ਉਹ ਵੀ। ਇਹ ਤਾਂ ਹਜੇ ਕੁਛ ਵੀ ਨਹੀਂ, ਮੈਂ ਤੁਹਾਨੂੰ ਹਜੇ ਅੱਗੇ ਚੱਲਦਾ। ਇਹ ਦੋ ਕਿੱਲਿਆਂ ਦੀ ਫਾਂਟ ਹੈ, ਦੋ ਕਿੱਲੇ ਲੰਮੀ, ਮਤਲਬ ਇਹ ਇੱਕ ਕਿੱਲਾ ਹੈਗਾ ਪੂਰਾ ਸਹੀ ਜਮਾਂ। ਇਹ ਮੰਨ ਲਓ ਵੀ ਇੱਕ ਕਿੱਲਾ ਪੂਰਾ ਸਹੀ ਜਮਾਂ ਇਕੱਲੇ ਬੰਦੇ ਨੇ ਹਲੀਰੀ ਨਾਲ ਬੀਜਤਾ, ਇਹ ਕਹਿ ਸਕਦੇ ਹਾਂ ਆਪਾਂ ਮੌਜ ਨਾਲ। ਬਾਕੀ ਮੈਂ ਤੁਹਾਨੂੰ ਗਾਹਾਂ ਦਿਖਾਉਣਾ ਜਾ ਕੇ ਗਾਹਾਂ ਕੀ ਬੀਜਿਆ ਹੈਗਾ। ਦੋ ਕਿੱਲਿਆਂ ਦੀ ਲੰਮੀ ਫਾਂਟ ਹੈਗੀ ਹੈ। ਆਹ ਆਪਣੇ ਦੋ ਕਿੱਲੇ ਬਰਾਬਰ ਝੋਨੇ ਖੜੇ ਆ ਇਹ। ਐਸ ਲੋਟ ਇਹ ਇੱਕ ਕਿੱਲਾ, ਐਸ ਲੋਟ ਇਹ ਦੋ ਕਿੱਲੇ ਨੇਗੇ। ਮੈਂ ਇਹ ਗੱਲ ਦੀ ਸ਼ਾਰਟ ਰੀਲ ਪਾਈ ਸੀਗੀ ਤਿੰਨ ਕੁ ਦਿਨ ਪਹਿਲਾਂ, ਬਹੁਤ ਸਾਰੇ ਭਰਾਵਾਂ ਨੇ ਕਿਹਾ ਸੀ ਹੋ ਹੀ ਨਹੀਂ ਸਕਦਾ ਵੀ ਕਿੱਲਾ ਬੰਦਾ ਅੱਜ ਦੇ ਟਾਈਮ ਦੇ ਵਿੱਚ ਹਲੀਰੀ ਨਾਲ ਬੀਜ ਦੇ, ਉਹ ਵੀ ਜਵੀ ਜਮੀ ਖੁੱਡ ਦੇ ਨਾਲ ਖੁੱਡ ਕੱਢਣਾ, ਉਹ ਵੀ ਇੰਨੀ ਲੰਮੀ ਫਾਂਟ, ਇਹ ਹੋ ਨਹੀਂ ਸਕਦਾ। ਬਿਲਕੁਲ ਬਾਈ ਇਹ ਕਰਿਆ ਅਸੀਂ ਨੇ, ਦੋ ਜਾਣੇ ਨਹੀਂ ਕਰਤਾ ਸੀਗਾ, ਮੈਂ ਸੀਗਾ ਤੇ ਮੇਰਾ ਡੈਡੀ ਸੀਗਾ। ਮੈਂ ਹਲੀਰੀ ਖਿੱਚਦਾ ਸੀ, ਮੇਰਾ ਡੈਡੀ ਬੀ ਪਾਈ ਜਾਂਦਾ ਸੀ ਹਲੀਰੀ ਦੇ ਵਿੱਚ। ਇਹਦੇ ਵਿੱਚ ਕੋਈ ਵੱਡਾ ਗੱਲ ਨਹੀਂ ਹੈਗੀ, ਕੋਈ ਬਾਹਲੀ ਔਖੀ ਗੱਲ ਨਹੀਂ। ਵਾਹਣ ਜੇ ਵਧੀਆ ਵਾਹਿਆ ਹੋਇਆ ਤੁਹਾਡਾ ਤਾਂ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਜ਼ੋਰ ਜ਼ੂਰ ਵਾਲੀ ਗੱਲ ਨਹੀਂ ਹੈਗੀ, ਸੌਖਾ ਹੀ ਨਿਬੇੜਤਾ ਸੀ ਅਸੀਂ ਕੰਮ। ਆ ਮੈਂ ਹੁਣ ਆ ਗਿਆ ਵਾਹਣ ਦੇ ਦੂਜੇ ਖੂੰਜੇ 'ਚ, ਇੱਧਰ ਦਿਖਾਉਣਾ ਤੁਹਾਨੂੰ ਮੈਂ। ਆਹ ਤਾਂ ਉਹੀ ਚੱਲੀ ਜਾਂਦਾ ਆਪਣੇ ਛੋਲੀ ਵਾਲਾ ਕਿਆਰਾ, ਜਿੱਧਰ ਛੋਲੇ ਬੀਜੇ ਆ। ਆਹ ਜਵੀ ਵਾਲਾ ਆ ਗਿਆ, ਜਵੀ ਨਿਕਲੀ ਵੀ ਸੋਹਣੀ ਹੋਈ ਹੈਗੀ। ਆਹ ਇਦੂ ਗਾਹਾਂ ਆ ਗਈ ਆਪਣੀ ਸਰੋਂ, ਇਹ ਵੀ ਹਲੀਰੀ ਨਾਲ ਬੀਜੀ ਹੋਈ ਆਪਾਂ ਨੇ ਸਾਰੀ, ਉਹ ਟਾਵਰ ਤੱਕ, ਇੱਥੇ ਤੱਕ।
ਇਹ ਸਾਰੀ ਸਰੋਂ ਵੀ ਹਲੀਰੀ ਨਾਲ ਹੀ ਬੀਜੀ ਹੋਈ ਆ। ਹਲੀਰੀ ਬੀਜਣੀ ਹੈ, ਇਹਦੇ ਨਾਲ ਬੀਜਣੀ ਇਹ ਥੋੜ੍ਹੀ ਜਿਹੀ ਸੌਖੀ ਆ, ਕਿਉਂਕਿ ਫੁੱਟ ਫੁੱਟ ਡੇਢ ਡੇਢ ਫੁੱਟ ਇਹਦੇ ਵਿੱਚ ਤਾਂ ਆਪਾਂ ਨੇ ਵਿੱਥ ਰੱਖੀ ਆ। ਲਗਭਗ ਫਿਰ ਵੀ ਇਹ ਪੱਚੀ ਛੱਬੀ ਗੇੜੇ ਨੇਗੇ, ਰਾਲਾਂ ਨੇ ਪੱਚੀ ਛੱਬੀ, ਇਹਦੀਆਂ ਛੋਲਿਆਂ ਦੀਆਂ ਨੇ ਗਿਆਰਾਂ ਬਾਰਾਂ। ਅਤੇ ਜਿਹੜੀ ਜਵੀ ਆ, ਤੁਹਾਨੂੰ ਪਤਾ ਜਵੀ ਤਾਂ ਮਸ਼ੀਨ ਨਾਲ ਐਂ ਪਈ ਆ ਜਿਵੇਂ ਮਸ਼ੀਨ ਨਾਲ ਬੀਜੀ ਹੋਈ ਹੈਗੀ, ਜਮਾਂ ਖੁੱਡ 'ਤੇ ਖੁੱਡ ਚਾੜ੍ਹਿਆ ਪਿਆ ਹੈਗਾ। ਬਾਕੀ ਜਵੀ ਹਰੀ ਸਾਰੀ ਵਧੀਆ ਹੋਈ ਹੈਗੀ। ਸਰੋਂ ਵੀ ਸਾਰੀ ਬਹੁਤ ਸੋਹਣੀ ਨਿਕਲੀ ਆ ਬਾਬੇ ਦੀ ਕਿਰਪਾ ਨਾਲ, ਵਾਹਣ ਦੀ ਗਿੱਲ ਬਹੁਤ ਸੋਹਣੀ ਸੀਗੀ। ਬਾਕੀ ਜਿਹੜੇ ਭਰਾ ਕਹਿੰਦੇ ਸੀ ਤੁਸੀਂ ਜੀਰੀ ਕਿਉਂ ਨਹੀਂ ਵੱਢਦੇ ਹੈਗੇ, ਇੱਕ ਸੌ ਪੰਦਰਾਂ ਸੋਲਾਂ ਦਿਨਾਂ ਦੀ ਹੋ ਗਈ ਉਹ ਵੱਢੋ, ਉਹ ਬਈ ਬਿਲਕੁਲ ਸੱਚੀ ਆ। ਇੱਕ ਸੌ ਪੰਦਰਾਂ ਸੋਲਾਂ ਦਿਨਾਂ ਦੀ ਆਪਣੀ ਇਹ ਜੀਰੀ ਹੋ ਗਈ ਸੱਬੀ, ਆਪਾਂ ਨੇ ਵੱਢ ਲੈਣੀ ਹੈ ਇੱਕ ਅੱਧੇ ਦਿਨ ਦੇ ਵਿੱਚ। ਕੋਈ ਕਾਰਨ ਸੀਗਾ ਉਹਦੇ ਕਰਕੇ ਨਹੀਂ ਵੱਢ ਰਹੇ ਸੀਗੇ, ਇੱਕ ਦੋ ਦਿਨਾਂ ਦੇ ਵਿੱਚ ਵੱਢ ਲੈਣਾ। ਇਹਦਾ ਮੋਇਸਚਰ ਮੈਨੂੰ ਇਹ ਲੱਗਦਾ ਪੰਦਰਾਂ ਸੋਲਾਂ ਹੀ ਰਹਿ ਗਿਆ ਹੋਊਗਾ, ਜਦ ਕਿ ਸਤਾਰਾਂ ਅਠਾਰਾਂ ਦੇ ਤੁਲਾਈ ਚੱਲ ਰਹੀ ਹੈ ਮੰਡੀ ਦੇ ਵਿੱਚ। ਆਪਣੀ ਜਾ ਜਾਣ ਸਾਰ ਤੁਲਣ ਦਾ ਹੱਕ ਹੈ। ਤੁਹਾਨੂੰ ਮੈਂ ਜੀਰੀ ਦੇ ਹਾਲਾਤ ਦਿਖਾਉਣਾਗਾ ਬੈਕ ਕੈਮਰਾ ਕਰਕੇ। ਜੀਰੀ ਐਂ ਹੋ ਗਈ ਹੁਣ, ਜਮਾ ਜਮਾ ਸੁੱਕ ਗਈ ਜੀਰੀ ਇਹ। ਇਦੋਂ ਵੱਧ ਤਾਂ ਜੀਰੀ ਕੋਈ ਨਹੀਂ ਸੁਕਾ ਸਕਦਾ ਹੈਗਾ। ਜੇ ਆਪਾਂ ਵਿੱਚ ਹੀ ਪੌਦ ਦੇ ਦਿਨ ਲਾਈਏ, ਇੱਕ ਸੌ ਪੰਦਰਾਂ, ਪੱਚੀ, ਪੈਂਤੀ ਤੇ ਦੋ ਸੈਂਤੀ, ਇੱਕ ਸੌ ਸੈਂਤੀ ਦਿਨਾਂ ਦੀ ਜੀਰੀ ਹੋ ਗਈ, ਜਿਹੜੀ ਯੂਨੀਵਰਸਿਟੀ ਇੱਕ ਸੌ ਵੀਹ ਦਿਨਾਂ ਦੀ ਕਹਿੰਦੀ ਹੈ ਵਿੱਚ ਹੀ ਪੌਦ, ਵੀ ਸੌ ਦਿਨਾਂ ਤੇ ਵੱਢੋ ਵੀਹ ਦਿਨਾਂ ਦੀ ਪੌਦ ਕਰਕੇ। ਇਹ ਗੱਲਬਾਤ ਆਪਣੇ ਖੇਤ ਦੀ। ਦੋ ਕਿੱਲੇ ਆਪਣੇ ਉਧਰਲੀ ਸਾਈਡ ਨੇ, ਉਧਰ ਵੀ ਆਪਾਂ ਗੇੜਾ ਦੇ ਕੇ ਆਉਣੇ ਆ। ਬਾਕੀ ਆ ਹਲੀਰੀ ਨਾਲ ਬੀਜਿਆ ਹੋਇਆ ਕੰਮ ਆਪਣਾ, ਇਹ ਜ਼ਰੂਰ ਦੱਸਿਓ ਤੁਸੀਂ ਇਹ ਕਿਵੇਂ ਲੱਗਿਆ ਤੁਹਾਨੂੰ। ਬਹੁਤ ਸਾਰੇ ਭਰਾਵਾਂ ਨੇ ਯਕੀਨ ਨਹੀਂ ਕੀਤਾ ਇਹ ਗੱਲ ਤੇ ਜਦੋਂ ਮੈਂ ਰੀਲ ਪਾਈ ਸੀਗੀ, ਪਰ ਇਹ ਗੱਲ ਸੱਚੀ ਆ ਬਾਈ, ਹਲੀਰੀ ਨਾਲ ਹੀ ਬੀਜਿਆ ਹੋਇਆ ਕਿੱਲੇ ਦਾ ਕਿੱਲਾ ਇਹ ਸਾਰਾ। ਆਹ ਜੀਰੀ ਵੀ ਆਪਣੀ ਇੱਧਰ ਦੋ ਕਿੱਲੇ, ਇਹ ਥੋੜ੍ਹੀ ਜਿਹੀ ਬੌਲੀ ਜਿਹੀ ਹੋ ਗਈ ਹਵਾਵਾਂ ਜੀਆਂ ਕਰਕੇ ਨਾ, ਡਿੱਗ ਜੇ ਗਈ ਇੱਧਰਲਾ ਜਿਹਾ ਪਾਸਾ ਇਹਦਾ ਥੋੜ੍ਹਾ ਜਿਹਾ, ਬਾਕੀ ਪਰਾਂ ਤੋਂ ਸਹੀ ਲੱਗਦੀ ਹੈਗੀ। ਇਹ ਵੀ ਇੱਕੋ ਦਿਨ ਲੱਗੀਆਂ ਹੋਈਆਂ ਨੇ ਤਿੰਨੇ ਕਿੱਲੇ, ਜੀਰੀ ਜਮਾ ਆਈ ਪਈ ਹੈ ਲੈ। ਆਹ ਜੀਰੀ ਦਾ ਹੁਣ ਜਾਣ ਸਾਰ ਤੁਲਣ ਦਾ ਹੱਕ ਹੈਗਾ ਜਾਂ ਨਹੀਂ ਹੈਗਾ, ਉਹ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਬਾਕੀ ਜਿਹੜੇ ਭਰਾ ਨਵੇਂ ਆਉਂਦੇ ਨੇ ਆਪਣੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ ਭਰਾ। ਮੈਂ ਦੇਖ ਰਿਹਾ ਸੀਗਾ ਅੰਕੜੇ ਆਪਣੇ ਚੈਨਲ ਦੇ, ਲਗਭਗ ਅਠਾਸੀ ਪਰਸੈਂਟ ਬੰਦੇ ਆਪਣੇ ਚੈਨਲ ਤੇ ਆਪਣੀਆਂ ਵੀਡੀਓ ਨੂੰ ਨਵੇਂ ਦੇਖਦੇ ਨੇ, ਜਿਹੜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿਨ੍ਹਾਂ ਨੇ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ। ਪਰ ਉਹਨਾਂ ਦੇ ਵਿੱਚੋਂ ਸਤੱਤਰ ਆਹ ਸਤਾਰਾਂ ਸਤਾਰਾਂ ਪਰਸੈਂਟ ਲੋਕ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਆਪਣੇ ਨੂੰ। ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਲਗਭਗ ਇਹ ਅੰਕੜਾ ਚਾਲੀ ਕੁ ਪਰਸੈਂਟ ਤੱਕ ਲੈ ਕੇ ਆਈਏ, ਚਾਲੀ ਕੁ ਪਰਸੈਂਟ ਆਪਣੇ ਨਾਲ ਬੰਦੇ ਹਰੇਕ ਵੀਡੀਓ ਦੇ ਥਰੂ ਨਵੇਂ ਜੁੜਿਆ ਕਰਨ। ਧੰਨਵਾਦ ਆ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਵਾਸਤੇ ਤੇ ਲਾਈਕ ਕਰਨ ਵਾਸਤੇ, ਕਮੈਂਟ ਕਰਨ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ। ਧੂੰਆਂ ਥੋੜ੍ਹਾ ਮੋਟਾ ਹੁਣ ਸਾਡੇ ਹੋ ਹੀ ਜਾਂਦਾ, ਕਿਉਂਕਿ ਲਗਭਗ ਅੱਧ ਕੁ ਜੀਰੀ ਸਾਡੇ ਵੱਢੀ ਗਈ, ਅੱਧ ਦੇ ਨੇੜੇ ਜੇ ਲੱਗ ਗਿਆ ਹੁਣ, ਅੱਧ ਤੋਂ ਥੋੜ੍ਹੀ ਮੋਟੀ ਵੱਧ ਹਜੇ ਖੜ੍ਹੀ ਹੈਗੀ।